ਸੈਣੀ ਸਾਹਿਬ, ਕਿਸ ਤਰੀਕੇ ਨਾਲ ਦੇਖਦੇ ਹੋ, ਲਾਅ ਯੂਨੀਵਰਸਿਟੀ ਦਾ ਮਾਮਲਾ ਲਗਾਤਾਰ ਭਖਦਾ ਦਿਖਾਈ ਦੇ ਰਿਹਾ, ਤੁਸੀਂ ਵੀ ਇੱਕ ਸੀਨੀਅਰ ਐਡਵੋਕੇਟ ਵੀ ਹੋ, ਤੇ ਇਹਦੇ ਬਾਰੇ ਜਾਣਕਾਰੀ।
ਦੇਖੋ, ਅੱਜ ਅਸੀਂ ਤੇ ਮੈਡਮ ਸੁਨੀਤਾ ਜੀ ਨੇ, ਸਾਡੇ ਸੀਨੀਅਰ ਐਡਵੋਕੇਟ ਨੇ, ਕਈ ਵਾਰ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਰਹੇ ਨੇ, ਨਿਰਮਲਜੀਤ ਸਿੰਘ ਸਰਦੀ ਐਡਵੋਕੇਟ ਸਾਡੇ ਸੀਨੀਅਰ ਐਡਵੋਕੇਟ ਨੇ। ਅਸੀਂ ਤਿੰਨੇ ਹੀ ਅੱਜ ਗਏ ਸੀਗੇ, ਕਿਉਂਕਿ ਇਹ ਮਸਲਾ ਜਿਹੜਾ ਸੀਗਾ, ਅਸੀਂ ਇਹ ਸਮਝਿਆ ਕਿ ਸਾਨੂੰ ਇਸ ਮਸਲੇ 'ਚ ਆਉਣਾ ਚਾਹੀਦਾ ਹੈ, ਇਸ ਮਸਲੇ ਨੂੰ ਸੁਲਝਾਉਣ ਦੇ ਲਈ ਅੱਗੇ ਹੋਣਾ ਚਾਹੀਦਾ ਹੈ, ਕਿਉਂਕਿ ਇਹ ਮਸਲਾ ਜਿਹੜਾ ਹੈ, ਆਉਣ ਵਾਲੇ ਬੱਚੇ ਜਿਹੜੇ ਸਾਡੇ ਐਡਵੋਕੇਟਸ ਨੇ, ਉਹਨਾਂ ਦਾ ਮਸਲਾ ਹੈ ਔਰ ਆਉਣ ਵਾਲੇ ਐਡਵੋਕੇਟ ਤੋਂ ਹੀ ਅੱਗੇ ਜੱਜ ਬਣਨੇ ਨੇ। ਤੇ ਸਾਡੀ ਜਿਹੜੀ ਯੂਨੀਵਰਸਿਟੀ ਹੈ, ਰਾਜੀਵ ਗਾਂਧੀ ਯੂਨੀਵਰਸਿਟੀ ਹੈ, ਇਹ ਪਟਿਆਲੇ ਨੂੰ ਬਹੁਤ ਵੱਡੀ ਦੇਣ ਹੈ, ਉਸ ਵੇਲੇ ਆਈ ਹੈ। ਅਸੀਂ ਨਹੀਂ ਚਾਹੁੰਦੇ ਕਿ ਕਿਸੇ ਇੰਸਟੀਟਿਊਸ਼ਨ ਦਾ ਨਾਂ ਬਦਨਾਮ ਹੋਵੇ, ਕੋਈ ਬੱਚਿਆਂ ਦਾ ਨਾਂ ਬਦਨਾਮ ਹੋਵੇ ਜਾਂ ਕਿਸੇ ਵਾਈਸ ਚਾਂਸਲਰ ਦਾ ਨਾਂ ਬਦਨਾਮ ਹੋਵੇ। ਇਹ ਇੱਕ ਇੰਸਟੀਟਿਊਸ਼ਨ ਦਾ ਸਾਰਾ ਇੰਟਰਸਟ ਦੇਖਦੇ ਹੋਏ ਅਸੀਂ ਕਿ ਇਹ ਇੱਕ ਸਮਾਜਿਕ ਮੁੱਦਾ ਬਣ ਗਿਆ। ਇਹਦੇ 'ਚ ਕੁਝ ਪੋਲੀਟੀਕਲ ਬੰਦੇ ਪੋਲੀਟੀਕਲ ਐਂਗਲ ਦੇ ਨਾਲ ਇਹਨੂੰ ਫਲੇਅਰ ਅਪ ਕਰ ਰਹੇ ਨੇ ਔਰ ਉਹ ਸਾਨੂੰ ਇੱਕ ਅੱਛਾ ਜਿਹਾ ਨਹੀਂ ਲੱਗਿਆ। ਇਸ ਕਰਕੇ ਅਸੀਂ ਵੀਸੀ ਸਾਹਿਬ ਤੋਂ ਟਾਈਮ ਲਿੱਤਾ। ਤੇ ਅੱਜ ਅਸੀਂ 11 ਵਜੇ ਵੀਸੀ ਸਾਹਿਬ ਨੇ ਸਾਨੂੰ ਟਾਈਮ ਦਿੱਤਾ ਸੀਗਾ ਤੇ ਅਸੀਂ ਜਾ ਕੇ ਵੀਸੀ ਸਾਹਿਬ ਦੇ ਰੈਜ਼ੀਡੈਂਸ ਤੇ ਗਏ। ਉਹਨਾਂ ਨੇ ਸਾਨੂੰ ਬੜਾ ਪ੍ਰੋਪਰਲੀ ਰਿਸੀਵ ਕੀਤਾ ਔਰ ਅਸੀਂ ਜਾ ਕੇ ਸਾਰਾ ਦੇਖਿਆ ਉੱਥੇ ਕਿ ਇਹ ਵਾਈਸ ਚਾਂਸਲਰ ਨੇ ਜਿਹੜੇ, ਜੈ ਕਿਸ਼ਨ ਹੈ ਜੀ, ਮੇਰੇ ਖਿਆਲ ਕੀ ਨਾਂ, ਜੈ ਸ਼ੰਕਰ ਜੀ। ਜੈ ਸ਼ੰਕਰ ਜੀ ਬੜੇ ਵਿਦਵਾਨ ਇਹ ਤਾਂ ਲੀਗਲ ਫੀਲਡ ਦੇ ਵਿੱਚ ਨੇ, ਬੜੀਆਂ ਕਿਤਾਬਾਂ ਲਿਖੀਆਂ ਨੇ, ਡਿਫਰੈਂਟ ਇਸ਼ੂ ਤੇ ਲਿਖੀਆਂ ਨੇ, ਡਿਫਰੈਂਟ ਐਂਗਲ ਤੇ ਲਿਖੀਆਂ ਨੇ, ਕੰਜ਼ਿਊਮਰ ਦੀਆਂ, ਲਾਅ, ਕ੍ਰਿਮੀਨਲ ਲਾਅ ਦੇ ਉੱਪਰ। ਯਾਨੀ ਕਿ ਅਸੀਂ ਦੇਖ ਕੇ ਹੈਰਾਨ ਹੋ ਗਏ ਯਾਰ, ਇਤਨਾ ਲਰਨਡ ਮੈਨ ਜਿਹੜਾ ਹੈ ਰਾਜੀਵ ਗਾਂਧੀ ਦੇ ਵਿੱਚ ਵਾਈਸ ਚਾਂਸਲਰ ਬਣ ਕੇ ਆਇਆ ਹੈ, ਇਹ ਲੈਪਸ ਕਿੱਥੇ ਹੋ ਗਿਆ, ਇਹ ਕਿਉਂ ਮਿਸਅੰਡਰਸਟੈਂਡਿੰਗ ਹੋਈ ਹੈ ਸਟੂਡੈਂਟ ਦੇ ਵਿੱਚ ਔਰ ਵਾਈਸ ਚਾਂਸਲਰ ਦੇ ਵਿੱਚ ਜਾਂ ਕੋਈ ਸਟਾਫ ਦੇ ਵਿੱਚ ਹੋਈ ਹੈ। ਉਹਨਾਂ ਨੂੰ ਜਦੋਂ ਅਸੀਂ ਇਹ ਪੁੱਛਿਆ ਕਿ ਜੀ ਇਹ ਕੀ ਮਸਲਾ ਹੈ, ਅਸੀਂ ਬੀਇੰਗ ਸੀਨੀਅਰ ਐਡਵੋਕੇਟ ਔਰ ਸਾਰਾ ਸਾਲ 50-50 ਸਾਲ ਦੀ ਸਾਡੀ ਵਕਾਲਤ ਹੋ ਗਈ ਹੈ, ਵੀ ਦੱਸੋ ਅਸੀਂ ਇਸ ਮਸਲੇ 'ਚ ਬੱਚਿਆਂ ਦਾ ਵੀ ਨੁਕਸਾਨ ਨਾ ਹੋਵੇ ਤੇ ਕੋਈ ਬਦਨਾਮੀ ਵੀ ਨਾ ਹੋਵੇ, ਤੇ ਆਪਾਂ ਰਲ ਮਿਲ ਕੇ ਇਹਨੂੰ ਦੱਸੋ ਵੀ ਕੀ ਸਮੱਸਿਆ, ਆਪਾਂ ਇਹਨੂੰ ਹੱਲ ਕਰ ਸਕਦੇ ਹਾਂ। ਤੇ ਉਹ ਫਿਰ ਉਹਨਾਂ ਨੇ ਸਾਰੀ ਆਪਣੀ ਗੱਲ ਸਾਨੂੰ ਦੱਸੀ, ਉਹਨੇ ਬੁੱਕ ਤੇ ਤਿੰਨਾਂ ਨੂੰ ਪ੍ਰੈਜ਼ੈਂਟ ਕੀਤੀ ਹੈ। ਉਹਨਾਂ ਨੂੰ ਇੱਥੋਂ ਤੁਸੀਂ ਟਾਈਟਲ ਹੀ ਦੇਖ ਲਓ ਕਿ ਇਹਦਾ ਕ੍ਰਿਮੀਨਲ ਲਾਅ ਦੇ ਉੱਤੇ ਕਿੰਨੇ ਕੁ ਮਾਸਟਰੀ ਹੈ। ਇਹਦਾ ਹੈਗਾ ਕਿ Duties and Responsibilities of Investigator। ਸੋ ਉਸ ਤੋਂ ਬਾਅਦ ਉਹਨਾਂ ਦਾ ਬਿਹੇਵੀਅਰ ਸਾਰਾ ਅਸੀਂ ਦੇਖਿਆ। ਨਾਲ ਉਹਨਾਂ ਦੇ ਨਾਲ ਸੀਗੇ ਮਿਸਟਰ ਬਟਸ, ਜੋ ਰਜਿਸਟਰਾਰ ਦੇ ਤੌਰ ਤੇ ਕੰਮ ਕਰਦੇ ਸੀਗੇ। ਉਹਨਾਂ ਦੋਨਾਂ ਨੇ ਬੜੀ ਪ੍ਰੋਪਰਲੀ ਸਾਡੇ ਨਾਲ ਗੱਲ ਕੀਤੀ ਹੈ, ਡਿਟੇਲ ਗੱਲ ਹੋਈ। ਹੁਣ ਉਹਦੇ ਚ ਵਰਜਨ ਜੋ ਉਹਨਾਂ ਨੇ ਦਿੱਤਾ ਆ, ਉਹ ਵਰਜਨ ਇੱਕ ਦਾ ਫੋਟੋ ਅਸੀਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਅਸੀਂ ਉੱਥੇ ਹਾਜ਼ਰ ਸੀ। ਬਸ ਸੁਨੀਤਾ ਜੀ, ਫੋਟੋ।
ਹਾਂਜੀ ਮੈਡਮ, ਕੀ ਕਹਿਣਾ ਚਾਹੋਗੇ ਜੀ ਅੱਜ ਜੋ ਸੈਣੀ ਸਾਹਿਬ ਨੇ ਗੱਲ ਦਿੱਤੀ, ਅਸੀਂ ਮੌਕੇ ਤੇ ਸਾਰੇ ਇਕੱਠੇ ਹੋ ਕੇ?
ਹਾਂਜੀ, ਬਿਲਕੁਲ ਜੀ, ਮੈਂ ਵੀ ਤੇ ਸੈਣੀ ਸਾਹਿਬ ਵੀ ਤੇ ਸਾਡੇ ਕੁਲੀਗ ਮਿਸਟਰ ਨਿਰਮਲਜੀਤ ਸਿੰਘ ਸੈਫਦੀਪੁਰ, ਅਸੀਂ ਤਿੰਨੋਂ ਵਾਈਸ ਚਾਂਸਲਰ ਸਾਹਿਬ ਨੂੰ ਮਿਲ ਕੇ ਆਏ ਹਾਂ। ਉਹਨਾਂ ਦੇ ਨਾਲ ਸਾਰੀਆਂ ਗੱਲਾਂ ਇਸ ਮਾਮਲੇ ਤੇ ਕੀਤੀਆਂ ਨੇ। ਫਿਰ ਉਹਨਾਂ ਨੇ ਸਾਨੂੰ ਆਪਣੀ ਇੱਕ ਆਹ ਰਿਪੋਰਟ ਵੀ ਸਾਨੂੰ ਦਿੱਤੀ ਹੈ ਉਹਨਾਂ ਨੇ, ਕਿ ਜਿਹੜੀ ਉਹਨਾਂ ਨੇ ਗਵਰਨਮੈਂਟ ਨੂੰ ਭੇਜੀ ਹੈ। ਠੀਕ ਹੈ ਜੀ, ਆਹ ਰਿਪੋਰਟ ਉਹਨਾਂ ਨੇ ਗਵਰਨਮੈਂਟ ਨੂੰ ਭੇਜੀ ਹੈ। ਇੱਕ ਉਹਨਾਂ ਨੇ ਸਾਨੂੰ ਹੋਰ WhatsApp ਕੀਤੀ ਸੀ, ਚੀਫ ਵਾਰਡਨ ਦੀ ਰਿਪੋਰਟ ਹੈ ਜਿਹੜੀ, ਜਿਹਦੇ 'ਚ ਕਿ ਉਹਨਾਂ ਨੇ ਸਾਰਾ ਹਵਾਲਾ ਦਿੱਤਾ ਕਿ ਵੀ ਜਦੋਂ ਵਾਈਸ ਚਾਂਸਲਰ ਸਾਹਿਬ ਆਏ ਨੇ ਉਸ ਟਾਈਮ ਦੁਪਹਿਰ ਤੋਂ ਥੋੜ੍ਹਾ ਜਿਹਾ, ਦੁਪਹਿਰ ਦਾ ਸਮਾਂ ਸੀ, 2-2:30 ਵਜੇ ਦਾ ਸਮਾਂ ਸੀ, ਔਰ ਲੜਕੀਆਂ ਦੀਆਂ ਕੰਪਲੇਂਟਸ ਸੀਗੀਆਂ ਕਿ ਇੱਥੇ ਜਿਹੜੀ ਹੋਸਟਲ ਦੇ ਵਿੱਚ ਅਕੋਮੋਡੇਸ਼ਨ ਹੈ ਉਹ ਥੋੜ੍ਹੀ ਟਾਈਟ ਹੋ ਗਈ ਸਾਡੀ, ਕਿਉਂਕਿ ਉੱਥੇ ਅਕੋਮੋਡੇਸ਼ਨ ਤਾਂ ਟਾਈਟ ਹੋਈ ਹੈ ਕਿਉਂਕਿ ਜਿਹੜੀਆਂ ਐਡਮਿਸ਼ਨਸ ਨੇ ਉਹ ਜ਼ਿਆਦਾ ਹੋ ਗਈਆਂ ਔਰ ਅਕੋਮੋਡੇਸ਼ਨ ਲੜਕੀਆਂ ਦੀ ਘੱਟ ਹੈ, ਔਰ ਲੜਕੀਆਂ ਦੀ ਇਸ ਟਾਈਮ ਰੇਸ਼ੋ ਵੀ ਉੱਥੇ ਜ਼ਿਆਦਾ ਹੈ, ਲੜਕਿਆਂ ਦੀ ਰੇਸ਼ੋ ਘੱਟ ਹੈ, 60-40 ਦੀ ਦੱਸੀ ਹੈ ਉਹਨਾਂ ਨੇ। ਇਸ ਕਰਕੇ ਜਦੋਂ ਉਹ ਇੱਕ ਬੈੱਡ ਦੀ ਜਗ੍ਹਾ ਦੋ ਦੋ ਬੈੱਡ ਲਗਾ ਤੇ, ਇੱਕ ਟੇਬਲ ਦੀ ਜਗ੍ਹਾ ਦੋ ਦੋ ਟੇਬਲ ਹੋ ਗਏ, ਇੱਕ ਅਲਮਾਰੀ ਦੀ ਜਗ੍ਹਾ ਦੋ ਦੋ ਅਲਮੀਰਾ ਹੋ ਗਈਆਂ, ਫਿਰ ਉਹਨਾਂ ਨੇ ਵੀਸੀ ਸਾਹਿਬ ਨੂੰ ਕੰਪਲੇਂਟਸ ਕੀਤੀਆਂ ਕਿ ਤੁਸੀਂ ਕਾਈਂਡਲੀ ਸਾਈਟ ਤੇ ਆਓ, ਵਿਜ਼ਿਟ ਕਰੋ, ਤਾਂ ਤੁਹਾਨੂੰ ਸਾਡੀਆਂ ਜਿਹੜੀਆਂ ਬੇਸਿਕ ਪ੍ਰੋਬਲਮਸ ਹੈ, ਨੀਡਸ ਹੈ ਸਾਡੀਆਂ, ਤੁਹਾਨੂੰ ਤਾਂ ਪਤਾ ਲੱਗਣਗੀਆਂ।
ਬੱਚਿਆਂ ਨੂੰ ਕੀ ਮੈਸੇਜ?
ਹਾਂਜੀ, ਫਿਰ ਹਾਂਜੀ, ਬੱਚਿਆਂ ਨੂੰ ਇਹ ਮੈਸੇਜ ਹੈ ਕਿ ਜੇ ਤਾਂ ਕੋਈ ਪ੍ਰੋਟੈਸਟ ਉਹਨਾਂ ਦਾ ਪੜ੍ਹਾਈ ਦੇ ਪ੍ਰਤੀ ਹੈ, ਜੇ ਉਹਨਾਂ ਦਾ ਕੋਈ ਪ੍ਰੋਟੈਸਟ ਕੋਈ ਕਾਨੂੰਨ ਦੀ ਕਿਤਾਬਾਂ ਦੇ ਪ੍ਰਤੀ ਹੈ ਜਾਂ ਕਾਨੂੰਨ ਦੇ ਪ੍ਰਤੀ ਹੈ ਜਾਂ ਸਿਲੇਬਸ ਦੇ ਪ੍ਰਤੀ ਹੈ, ਉਹਨੂੰ ਤਾਂ ਚਲੋ ਕੰਟੀਨਿਊ ਰੱਖਣਾ ਚਾਹੀਦਾ ਹੈ। ਜਿੱਥੇ ਤੱਕ ਆਪਾਂ ਇਹਨਾਂ ਚੀਜ਼ਾਂ ਦੇ ਪਿੱਛੇ ਪ੍ਰੋਟੈਸਟ ਕਰ ਰਹੇ ਹਾਂ, ਇਹਨੂੰ ਐਮੀਕੇਬਲੀ ਬੈਠ ਕੇ ਸੈਟਲ ਕਰਨਾ ਚਾਹੀਦਾ ਹੈ। ਮੇਰੀ ਤਾਂ ਇਹੀ ਵਿਸ਼ ਹੈ ਕਿ ਬੱਚੇ ਪੜ੍ਹ ਲਿਖ ਕੇ ਅੱਛੇ ਵਕੀਲ ਬਣਨ, ਅੱਛੇ ਜੱਜ ਬਣਨ, ਅੱਛੇ ਦੇਸ਼ ਦੀ ਸੇਵਾ ਕਰਨ, ਮਾਨਵਤਾ ਦੀ ਸੇਵਾ ਕਰਨ। ਠੀਕ ਹੈ ਜੀ, ਮੈਂ ਤਾਂ ਇਹੀ ਚਾਹਾਂਗੀ ਕਿ ਐਮੀਕੇਬਲੀ ਇਹਨੂੰ ਸੈਟਲ ਕਰਨਾ ਚਾਹੀਦਾ ਹੈ, ਕਿਉਂਕਿ ਵੀਸੀ ਸਾਹਿਬ ਨੇ ਫਿਰ ਵੀ ਬੱਚਿਆਂ ਤੋਂ ਮਾਫੀ ਮੰਗ ਲਈ। ਠੀਕ ਹੈ ਜੀ, thank you sir.
Kapoor ਸਾਹਿਬ, ਅੱਜ ਦਾ ਮੌਕਾ ਦੇਖਿਆ, ਵੀਸੀ ਸਾਹਿਬ ਨਾਲ ਮੁਲਾਕਾਤ ਵੀ ਕੀਤੀ ਹੈ, ਕੀ ਇਸ ਚੀਜ਼ ਦੇ ਉੱਪਰ ਕਹਿਣਾ ਚਾਹੋਗੇ?
ਅਸੀਂ ਤਿੰਨੇ ਜਣੇ, ਸੈਣੀ ਸਾਹਿਬ ਤੇ ਮੈਡਮ ਸੁਨੀਤਾ ਤੇ ਮੈਂ, ਅਸੀਂ ਜਾ ਕੇ ਆਏ, ਵੀਸੀ ਸਾਹਿਬ ਨਾਲ ਗੱਲ ਕੀਤੀ ਅਸੀਂ। ਸਾਨੂੰ ਜਿਹੜੀ ਉੱਥੇ ਗੱਲਬਾਤ ਕਰਨ ਤੋਂ ਪਤਾ ਲੱਗਿਆ ਕਿ ਜਿਹੜੇ ਵੀਸੀ ਸਾਹਿਬ ਨੇ ਉਹ ਦੁਪਹਿਰ ਤੇ ਗਏ ਨੇ, ਰਾਤ ਨੂੰ ਨਹੀਂ ਗਏ। ਜਿਹੜੇ ਅਫਵਾਹਾਂ ਚੱਲੀਆਂ ਨੇ ਅਖਬਾਰਾਂ 'ਚ, ਪ੍ਰੈਸ 'ਚ ਜਾਂ ਹੋਰਾਂ 'ਚ, ਮੀਡੀਆ 'ਚ, ਉਹ ਬਿਲਕੁਲ ਸਰਾਸਰ ਗਲਤ ਹੈ। ਉਹਨਾਂ ਨੇ ਵੀਡੀਓ ਵੀ ਸਾਨੂੰ ਦਿਖਾਈਆਂ ਨੇ, ਹੋਰ ਵੀ ਜਿਹੜੇ ਉਹਨਾਂ ਕੋਲ ਡਾਕੂਮੈਂਟ ਸੀ ਉਹਨਾਂ ਨੇ ਦਿਖਾਏ ਨੇ। ਉਹ ਸਾਰਾ 2-2:30 ਵਜੇ ਦਾ ਸਮਾਂ ਸੀ। ਇਹ ਜਿਹੜਾ ਹੈ ਕੁਛ ਨਾ ਕੁਛ ਸਾਜ਼ਿਸ਼ ਲੱਗਦੀ ਹੈ। ਮੈਨੂੰ ਲੱਗਦਾ ਕਿ ਉੱਥੇ ਉਹ ਜਿਹੜੇ ਵੀਸੀ ਸਾਹਿਬ ਦੇ ਨੇ, ਜੇ ਉਹ ਲੋਕ ਜਿਹੜੇ ਵੀਸੀ ਸਾਹਿਬ ਨੂੰ ਨਹੀਂ ਚਾਹੁੰਦੇ, ਉਹ ਮਸਲੇ ਨੂੰ ਜਾਂ ਕੋਈ ਹੋਰ ਇਸ ਤਰ੍ਹਾਂ ਦੇ ਸ਼ਰਾਰਤੀ ਹਨ, ਮਸਲੇ ਨੂੰ ਭੜਕਾ ਰਹੇ ਨੇ। ਉਹਦੇ 'ਚ ਸਟੂਡੈਂਟ ਦਾ ਵੀ ਫਾਇਦਾ ਨਹੀਂ ਹੈਗਾ ਤੇ ਨਾ ਹੀ ਵੀਸੀ ਸਾਹਿਬ ਦਾ ਕੋਈ ਫਾਇਦਾ। ਉਹਨਾਂ ਦਾ ਕੋਈ ਆਪਣਾ ਹੀ ਨਿੱਜੀ ਹੈ, ਉਹ ਮੋਹਰਾ ਜਿਹੜਾ ਹੈ ਨਾ ਸਟੂਡੈਂਟ ਨੂੰ ਬਣਾ ਰਹੇ ਨੇ ਤੇ ਇਸ ਇਸ਼ੂ ਨੂੰ ਜਿਹੜੇ ਵਧਾ ਰਹੇ ਨੇ।
ਲੱਗਦਾ ਵੀ ਜਲਦੀ।
ਪ੍ਰੋਟੈਸਟ ਖਤਮ ਹੋਣਾ ਚਾਹੀਦਾ ਤਾਂ ਕੈਮਰਾ ਸੀ ਕਿ ਤੇ ਬੱਚੇ ਦੀ ਪੜ੍ਹਾਈ ਵੀ ਖਰਾਬ।
ਮੇਰਾ ਖਿਆਲ ਹੈ ਵੀ ਮੈਂ ਤਾਂ ਬੱਚਿਆਂ ਨੂੰ ਬੇਨਤੀ ਕਰਨਾ ਕਿ ਇਹੋ ਜਿਹੇ ਪ੍ਰੋਟੈਸਟ ਦਾ ਕੋਈ ਫਾਇਦਾ ਨਹੀਂ। ਜੇ ਤੁਸੀਂ ਸਟੱਡੀ ਵਾਸਤੇ ਕਰਨਾ, ਕੱਲ੍ਹ ਨੂੰ ਤੁਸੀਂ ਵਕੀਲ ਬਣਨਾ, ਜੱਜ ਬਣਨਾ, ਫਿਰ ਤੁਸੀਂ ਕੀ ਕਰੋਗੇ ਜੇ ਤੁਹਾਨੂੰ ਹੁਣ ਹੀ ਤੁਸੀਂ ਗਲਤ ਰਸਤੇ ਤੇ ਜਾਂ ਕਿਸੇ ਦੇ ਕਹਿਣ ਤੇ ਜਾਂ ਬਿਨਾਂ ਦਿਮਾਗ ਤੋਂ ਆਪਣੀ ਗੱਲ ਸੋਚਣ ਸਮਝ ਤੋਂ ਤੁਸੀਂ ਕਿਸੇ ਦੇ ਸਹਾਰੇ ਤੇ ਚੱਲ ਰਹੇ ਹੋ? ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਤੁਹਾਨੂੰ ਆਪਣੇ ਮਾਂ ਪਿਓ ਦੀ ਤੇ ਟੀਚਰ ਦੀ, ਖਾਸ ਕਰਕੇ ਵਾਈਸ ਚਾਂਸਲਰ, ਰਜਿਸਟਰਾਰ, ਸਾਰਿਆਂ ਦੀ ਰਿਸਪੈਕਟ ਕਰਨੀ ਚਾਹੀਦੀ ਹੈ। ਸਾਡੇ ਮਾਂ ਪਿਓ ਦੇ ਬਰਾਬਰ ਨੇ ਤੇ ਉਹਨਾਂ ਨੂੰ ਜਲਦੀ ਆਪਣਾ ਸਟ੍ਰਾਈਕ ਜਿਹੜੀ ਹੈ ਸਮਾਪਤ ਕਰ ਦੇਣੀ, ਡਿਸਪਰਸ ਕਰ ਦੇਣੀ ਚਾਹੀਦੀ।